ਸਾਰੇ ਗੇੜਾ ਕਢਾ ਲਿਆ ਮੈਂ ਤਾਂ, ਸਾਨੂੰ ਕੋਈ ਚੱਜ ਦੀ ਬੱਕਰੀ ਨਹੀਂ ਮਿਲੀ।
ਪੱਠ ਸਾਫ ਆ, ਫਿਰ ਕੋਈ ਨੁਕਸ ਨਿਕਲ ਗਿਆ ਤਾਂ ਵੀ ਬਾਈ।
ਪਸੰਦ ਇਹਦੀ ਹੈ, ਸੌਦਾ ਆਪਾਂ ਕਰਾ ਦਾਂਗੇ। ਕਿਉਂ ਜੀ, ਜਿਹਦੇ ਪਸੰਦ ਹੋਊ।
ਆ ਪੱਠਾਂ ਨੇ, ਪੱਠਾਂ ਪਸੰਦ ਨੇ, ਪੱਠਾਂ ਦੇ ਦਾਂਗੇ ਬਾਈ।
ਹਾਂ,
ਆ ਬੈਠੀਆਂ ਬਸ ਹੁੰਦੀਆਂ ਨੇ ਦੋਨੇ।
ਮੰਗਦਾ ਤਾਂ ਇਹਨੂੰ ਪੁੱਛਦੇ ਆ ਕੀ ਮੰਗਦਾ।
ਮੰਗ ਤਾਂ ਕਰ ਲਾਂਗੇ, ਕੋਈ ਗੱਲ ਨਹੀਂ, ਤੂੰ ਮੂਡ ਬਣਾ ਆਪਦਾ।
ਮੂਡ ਤਾਂ ਬਣ ਹੀ ਜਾਣਾ, ਦੱਸੋ।
ਨਵੀਆਂ ਪੱਠਾਂ ਨੇ, ਦੂਜੇ ਦੂਜੇ ਸੇ ਸੁੰਦੀ ਆ ਵੀਰੇ ਜੋੜੀ ਹੋਈ। ਥਣ ਦੇਖ ਲੈ ਵੀਰੇ, ਦੰਦ ਦੇਖ ਲੈ, ਇੱਧਰ ਨਿਗਾਹ ਮਾਰ।
ਉਹ ਗੱਲ ਹੋਰ ਆ ਯਾਰ, ਬੱਕਰੀਆਂ ਤੈਨੂੰ ਇਦੋਂ ਭਾਰੀ ਵੀ ਦਵਾ ਦੂੰ, ਸਸਤੀਆਂ ਵੀ, ਚੰਗੀਆਂ ਵੀ ਦਵਾ ਦੂੰ ਸੂਣ ਵਾਲੀਆਂ।
ਆ ਦੇਖ,
ਇਹਦੇ ਨਾਲ ਇਹਦੇ ਨਾਲ ਭਾ ਬਣ ਜਾਂਦਾ, ਹਰੇਕ ਨਾਲ ਭਾ ਨਹੀਂ ਬਣਨਾ, ਜਿਹੜੀ ਗੱਲ ਹੈ।
ਸੂਈਆਂ ਹੋਈਆਂ ਕਰਨੀਆਂ ਨੇ, ਸੂਈਆਂ ਹੋਈਆਂ ਕਰ ਲਾ, ਚਾਰ ਬੱਚੇ ਨੇ। ਬਸ
ਦੋਏ ਗੱਬਣਾ ਬੱਕਰੀਆਂ ਦਾ ਗਾਹਾਂ ਤਰ ਜਾਂਗੇ।
ਸੂਈ ਹੋਈ ਪਾਉਣੀ ਆ ਉਹ ਪੱਠ ਇੱਕ, ਦੋ ਬੱਚੇ ਨੇ ਬਾਈ, ਉਹ ਲੈਣੀ ਉਹ ਵੀ ਦੇ ਦਾਂਗੇ ਆਪਾਂ ਤਾਂ।
ਕਿਹੜੀ ਹੈ ਦੋ ਬੱਚਿਆਂ ਵਾਲੀ?
ਵੇਚਣੀਆਂ ਹੀ ਨੇ।
ਦੋ ਬੱਚਿਆਂ ਵਾਲੀ ਕਿਹੜੀ ਹੈ?
ਆ ਕਾਲੀ ਜੋੜਾ ਬੱਚਿਆਂ ਦਾ, ਦੋ ਨੇ, ਦੋ ਦੋ ਬੱਚੇ ਨੇ ਥੱਲੇ।
ਦਿਖਾਈ ਦੋ ਬੱਚਿਆਂ ਵਾਲੀ।
ਆ ਵੀ ਲਾ ਲਾ ਲੈ ਤੂੰ।
ਇਹ ਕੀ ਹੈ?
ਓਏ ਯਾਰ, ਇਹਦੇ ਥੱਲੇ ਵੀਰੇ ਜੋੜਾ ਆ, ਉਹ ਕਾਲੀ ਥੱਲੇ ਜੋੜਾ, ਚਾਰ ਬੱਚਿਆਂ ਵਾਲੀਆਂ ਲੈਣੀਆਂ ਨੇ, ਇਹ ਲੈ ਲੈ ਡੇਢ ਤੋਂ ਨਾ, ਦੋਨਾਂ ਥੱਲੇ ਚਾਰ ਬੱਚੇ, ਦੋ ਦੋ।
ਅੱਛਾ, ਚਾਰ ਬੱਚੇ ਇੱਕ ਥੱਲੇ। ਅੱਛਾ, ਦੋਵਾਂ ਥੱਲੇ ਦੋ ਦੋ।
ਇਹ ਲੈਣੀਆਂ ਨੇ, ਇਹ ਲੈ ਲੈ, ਚਾਰ ਬੱਚੇ ਨੇ,
ਅੱਛਾ, ਚਾਰ ਬੱਚੇ। ਨੀਰਾ ਨੂਰਾ ਪਾਈ ਜਾਊ, ਤਿਆਰ ਕਰ ਦੂ ਤਾਂ ਦਾਣੇ ਦੂਣੇ ਪਾ ਕੇ ਇਹਨਾਂ ਨੂੰ।
ਬੱਚੇ ਵੀ ਆਦੇ ਫਿਰਦੇ ਨਾਲ ਹੀ ਚਾਰੇ।
ਚਾਰ ਨੇ।
ਹਾਂ, ਦੋ ਉਹਦੇ ਨੇ, ਦੋ ਇਹਦੇ ਨੇ।
ਮੈਂ ਕਹਾਂ ਯਾਰ ਤੂੰ ਚਾਰ ਬੱਚਿਆਂ ਵਾਲੀਆਂ ਹੀ ਲੈ ਲੈ। ਇਹਨਾਂ ਦੀਆਂ ਲਿਓਟੀਆਂ ਦਿਖਾਈ ਬਾਈ ਖੋਲ ਕੇ। ਸੂਣ ਵਾਲੀਆਂ ਨਾਲ ਤਾਂ ਇਹ ਫਾਇਦੇ ਚ ਨੇ।
ਚੰਗੀਆਂ ਚੰਗੀਆਂ ਫਿਰਦੀਆਂ ਨੇ, ਆਪਾਂ ਨੇ ਕਿਹੜਾ ਲੈ, ਕੋਈ ਏਕੜ ਨਹੀਂ ਬਾਈ। ਮਾਰ ਲਾ ਧਾਰਾਂ ਤੂੰ।
ਦੇਖੀ ਤੇਰਾ ਚੁੰਗ ਨਾ ਜਾਵੇ ਬੱਚਾ ਕਿਤੇ, ਸੌਦਾ ਨਾ ਫਿਰ ਕਹੇਗਾ ਮੇਰੀ ਬੱਕਰੀ ਖਰਾਬ ਕਰਤੀ। ਕਿਉਂ ਜੀ, ਸੌਦਾ ਨਾ ਵੀ ਬਣੇ, ਕੀ ਪਤਾ ਬਣ ਵੀ ਸਕਦਾ। ਦੇਖ ਬਾਈ ਧਾਰਾ ਮਾਰ ਕੇ ਜਵਾਨ।
ਇਹ ਲੈਣੀਆਂ ਨੇ, ਇਹ ਲੈ ਲੈ ਭਰਾਵਾ, ਸਾਨੂੰ ਕੋਈ ਵਹਿਮ ਨਹੀਂ।
ਉਹਨੂੰ ਕੋਈ ਵਹਿਮ ਨਹੀਂ ਯਾਰ, ਉਹ ਤਾਂ ਵੇਚਣ ਆਇਆ ਹੈ।
ਵੀਰੇ ਭੁੱਖ ਦੇ ਤੋੜੇ ਚੋਂ ਆਈਆਂ ਨੇ, ਸਾਂਭਣ ਵਾਲੀਆਂ।
ਭੁੱਖ ਦੇ ਤੋੜੇ ਚੋਂ ਆਈਆਂ ਨੇ, ਰਾਤੇ ਲੈ ਕੇ ਆਇਆ।
ਹਾਂ, ਸਾਂਭਣ ਵਾਲੇ ਜਾਨਵਰ ਨੇ।
ਇਹ ਤਾਂ ਇੱਥੋਂ ਲਈਆਂ ਗਾਹਾਂ ਵੇਚਤੀਆਂ, ਗਾਹਾਂ ਤੋਂ ਲਈਆਂ ਗਾਹਾਂ ਵੇਚ, ਮੁੱਲ ਲਿਆ, ਘਰ ਦੀਆਂ ਦੀਆਂ ਹੈ ਨਹੀਂ।
ਆ
ਆ ਜਾ ਉੱਥੇ ਜੇ ਹੋ ਜਾ। ਨਹੀਂ ਦੇਊ ਵਾਲੇ ਦੀ ਮਰਜ਼ੀ।
ਨਵੀਆਂ ਨੇ ਤਾਇਆ, ਜਮਾਂ ਨਵੀਆਂ, ਜਿਹਨੂੰ ਮਰਜ਼ੀ ਪਾਸ ਕਰਾ ਲਾ ਤਾਂ ਵੀ ਕੋਈ ਦਿੱਕਤ ਨਹੀਂ।
ਆ ਤਾਂ ਨਵੀਂ ਹੈ, ਉਹ ਥੋੜੀ ਹੈ, ਉਹ ਅੱਧੀ ਦੰਦ ਖਾਸੇ ਪਾਈ ਖੜੀ ਹੈ।
ਉਹ ਵੀ ਨਵੀਂ ਆ, ਉਹ ਵੀ ਨਵੀਂ ਆ ਪੱਠ। ਫਿਰ ਆਹ ਪੱਠ ਪਾ ਲਾ ਕੋਈ ਨਹੀਂ ਜੇ ਤੈਨੂੰ ਕੋਈ ਵਹਿਮ
ਕਾਹਨੂੰ ਪਾ ਲੈ, ਨਵੇਂ ਕੰਮ ਛੇੜਦਾ ਹੈ। ਮੈਨੂੰ ਕਾਹਦਾ ਵਹਿਮ ਹੈ?
ਫੇਰ
ਮੈਂ ਤਾਂ ਊਂ ਕਹਿਣਾ ਵੀ ਮਾੜੇ ਜਿਹੇ ਦੰਦ ਘਾਸੇ ਜੇ ਨੇ, ਊਂ ਬੁੜੀ ਤਾਂ ਹੈ ਨਹੀਂ।
ਤੈਨੂੰ ਵਹਿਮ ਲੱਗਦਾ, ਸੂਣ ਵਾਲੀਆਂ ਚੋਂ ਪਾ ਲਾ, ਸਾਨੂੰ ਕੋਈ ਵਿਚਾਰ ਨਹੀਂ।
ਉਹ ਯਾਰ ਕਾਹਦਾ ਵਹਿਮ ਹੈ?
ਦੰਦ ਪੱਟੀ ਮਾੜੇ ਜੀ, ਪੱਟ ਲਾ ਦੰਦ, ਪੱਟ ਪੱਟ ਕਿੱਥੋਂ ਘਸ ਕੇ ਦੰਦ ਨਾ ਦਿਖਾ ਲਾ ਇੱਧਰ ਸਾਰਿਆਂ ਨੂੰ।
ਕੋਈ ਵਹਿਮ ਨਹੀਂ ਹੈਗਾ। ਥੋੜੇ ਥੋੜੇ ਘਸ ਗਏ ਉਹ, ਥੋੜੇ ਥੋੜੇ। ਅੱਧੀ ਆ ਬੱਕਰੀ ਨਾ, ਜਵਾਨ ਹੈ। ਮੈਂ ਕਿਹੜਾ ਇਹਨੂੰ ਬੁੜੀ ਕਹਿਣਾ, ਅੱਧੀ ਬੱਕਰੀ ਹੈ। ਉਹ ਨਵੀਂ ਹੈ,
ਇਹਦਾ ਪਹਿਲੇ ਸੂਏ ਪੱਠ ਆ ਵੀਰੇ, ਇਹ ਤੀਜੇ ਸੂਏ ਆ।
ਆ ਨਵੀਂ ਹੈ।
ਹਾਂ, ਇਹ ਭਲੂਣ ਆ।
ਲੈ ਇਹ ਵੀ ਦਿਖਾ ਲੈ।
ਹਾਂ, ਪਹਿਲੇ ਸੂਏ ਆ ਬਾਈ, ਛੇ ਦੰਦ ਪੱਠ ਆ।
ਲੈ ਲੈ, ਇਹ ਨਵੀਂ ਹੈ।
ਇਹ ਲੈ, ਜਿਹਨੂੰ ਮਰਜ਼ੀ ਦਿਖਾ, ਪਾਸ ਕਰੋ।
ਹਾਂ ਲਾ ਬਾਈ ਮੁੱਲ, ਮੈਂ ਲਾਵਾਂ ਕਿ ਤੂੰ ਲਾਏਗਾ?
ਤੁਹਾਨੂੰ ਦੱਸਤਾ ਹੈ, ਲਾ ਦਿਓ, ਦੱਸ ਦਿਓ।
ਮੈਂ ਕਹਾਂ 25,000 ਦਿੰਦਾ ਭਾਈ ਦੋਵਾਂ ਦਾ।
ਹਾਂ,
ਬੰਦਾ ਗਰੀਬ ਜਿਹਾ ਹੈ, ਕੁੜਤਾ ਪਜਾਮਾ ਦੇਖ ਕੇ ਅਮੀਰ ਨਾ ਮੰਨੀ।
ਕੱਪੜੇ ਨਾ ਦੇਖੀ।
ਨਹੀਂ, ਕੋਈ ਗੱਲ ਨਹੀਂ, ਕੱਪੜੇ ਕਾਹਨੂੰ ਦੇਖਣੇ ਨੇ ਯਾਰ ਅਸੀਂ।
ਕੱਪੜੇ ਨਾ ਦੇਖੀ, ਬੰਦੇ ਨੂੰ ਦੇਖੀ।
ਆਈ ਬੱਕਰੀਆਂ ਦੇਖਣੀਆਂ ਨੇ, ਪੈਸਾ ਦੇਖਣਾ, ਸਾਈ ਕੱਪੜਿਆਂ ਤੋਂ ਲੈਣਾ ਕੀ ਹੈਗਾ? ਚਾਹੇ ਵੀ ਕੱਢ ਕੇ ਅਗਲਾ।
25,000 ਕਹਿੰਦਾ ਬਾਈ ਲਾਲ ਪਰਨੇ ਵਾਲਿਆ।
ਠੀਕ ਆ ਜੀ, ਕੋਈ ਗੱਲ ਨਹੀਂ, ਕਿਹੜਾ ਗੁੱਸਾ ਕੋਈ।
ਫਿਰ ਹੋਰ ਕੀ ਗੁੱਸਾ ਕਿੱਥੇ ਕਰੀਏ, ਗੁੱਸਾ ਕਿੱਥੇ ਪੂਰਾ ਕਰੀਏ,
ਗੁੱਸਾ ਦਾ ਕਰਨ ਵਾਲਾ ਕੰਮ ਹੀ ਹੈ ਨਹੀਂ ਸਾਡਾ।
ਕਿੱਥੇ ਕਰੀਏ ਪੂਰਾ?
ਕਿਉਂ ਜੀ, ਨਹੀਂ ਬਣਦੀ ਗੱਲ।
ਹੇ ਕਿੱਥੇ ਬਣੂਗੀ ਗੱਲ ਦੱਸ, ਕਿੱਥੇ ਬਣੂਗੀ
ਸਾਨੂੰ ਵੀ ਨਹੀਂ ਬਾਹਰੋਂ ਮਿਲਦੀਆਂ ਤਾਇਆ।
ਉਹ ਦੱਸ।
ਤੈਨੇ ਲਿਜਾਣੀਆਂ ਨੇ ਬੱਕਰੀਆਂ ਜਾਂ 42,000 ਦੀਆਂ ਲੈ ਜਾ, ਸਾਰੀਆਂ ਹੀ ਛੱਡ ਗੱਲਾਂ।
42,000 ਦੋ ਤੇ 40 ਦੀਆਂ ਕਹਿੰਦਾ ਭਾਈ।
ਹਾਂ, ਫਾਇਦਾ ਕੀ ਆ? ਹਾਂਜੀ,
ਹੈਂ
ਕੋਈ ਗੱਲ ਨਹੀਂ, ਫਿਰ ਹੋਰ ਦੇਖੋ ਵੱਡੇ ਵੀਰ। 25 ਵਾਲੀ
ਮੈਂ ਹੋਰ ਕੁਛ ਕਰਾਂ?
ਵੇਖ ਜੈਸ ਥੋੜੀ ਹੋਰ ਕੱਢ ਕੇ ਦੇਖ ਲਈਏ।
ਤੂੰ ਪਹਿਲਾਂ ਮੈਨੂੰ 500
ਥੋੜੀਆਂ ਥਾੜੀਆਂ ਨਾਲ ਕਿੱਥੇ ਬਣੂਗੀ ਵੀਰੇ ਗੱਲ? ਬੱਚਿਆਂ ਵਾਲੀਆਂ ਬੱਕਰੀਆਂ ਕਿਹੜਾ ਦੇ ਦੂਗਾ 12-13 ਹਜ਼ਾਰ ਨੂੰ?
ਪੈਸੇ ਤਾਂ ਦੇ ਯਾਰ। ਲੈ ਭਾਈ ਖੜਕਦਾ ਜਮਾ।
ਕੋਈ ਗੱਲ ਨਹੀਂ, ਚੱਲ ਜਿਵੇਂ ਦਾ ਮਰਜ਼ੀ ਦੇ ਦੇ, ਲਿਆਓ।
ਲੈ 28,000 ਦੀਆਂ ਹੋ ਗਈਆਂ ਬੱਕਰੀਆਂ।
ਨਹੀਂ ਹੁੰਦੀ।
ਕਿਉਂ ਉਹਦੇ ਬਿਨਾਂ ਪੁੱਛੇ ਮੁੱਲ ਲਾਤਾ ਮੈਨੇ
ਕਿਹੜੇ ਹਿਸਾਬ ਨਾਲ ਲਾਉਣਾ ਉਹਨੂੰ, ਉਹਦਾ ਛੱਡ, ਤੂੰ ਦੱਸ ਕਿਹੜੇ ਹਿਸਾਬ ਨਾਲ ਮੁੱਲ ਲਾਉਣਾ, ਕਿਹੜੇ ਹਿਸਾਬ ਨਾਲ ਲਾਉਣਾ ਇਹ ਵੀ ਦੱਸ ਦੇ।
14-14,000 ਆਪਦੇ ਹਿਸਾਬ ਨਾਲ ਲਾਉਣਾ।
25,000 ਦਾ ਵੱਢਣ ਵਾਲੇ ਨੂੰ ਵੇਚ ਦਾਂਗੇ ਇਹਨਾਂ ਨੂੰ।
ਜ਼ਰੂਰੇ ਵਢਾਉਣੀਆਂ ਨੇ ਵਿਚਾਰੀਆਂ।
10-12 ਹਜ਼ਾਰ ਦੇ ਮਗਰ ਬੱਚੇ ਨੇ ਚਾਰ। ਜੇ ਅਗਲੇ ਦੇ ਫਾਇਦੇ ਦੀ ਗੱਲ ਕਹਿ ਦਈਏ ਨਾ, ਹੁਣ ਅੱਜ ਆਪਾਂ ਗੱਭਣ ਬੱਕਰੀ ਲੈ ਲੈਂਦੇ ਆਗੇ, ਉਹਦਾ ਆਪਾਂ ਨੇ ਕੀ ਦੇਖਿਆ? ਚਾਨਣ ਦਾ ਫਿਰ ਰਿਹਾ ਸਾਹਮਣੇ, ਇੱਕ ਤਾਂ ਗਰਭ ਦੇ ਅੰਦਰ ਪਿਆ, ਇੱਕ ਬਾਹਰ ਫਿਰ ਰਿਹਾ ਸ਼ੀਸ਼ਾ ਸਾਹਮਣੇ।
ਜੇ ਸੀਸਾ ਹੀ ਫੁੱਟ ਗਿਆ ਫਿਰ ਕੀ ਕਰੇਗਾ?
ਕਿਵੇਂ ਫੁੱਟੂਗਾ ਸ਼ੀਸ਼ਾ? ਐ ਤਾਂ ਬੰਦੇ ਮਰ ਜਾ।
ਨਾ ਜਰਾ ਜ਼ੁਕਾਮ ਸੀਂਢੀ ਹੋ ਕੇ ਇੰਨਾ ਪਾਲਾ ਪਊਗਾ, ਇਤਕੀ ਖਬਰਾਂ ਦੱਸ ਰਹੀਆਂ ਨੇ।
ਉਹ ਯਾਰ ਕੁਛ ਕਰੇ, ਅਗਲੇ ਦੀ ਜ਼ਿੰਮੇਵਾਰੀ ਆ, ਅੱਗੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਅੱਜ ਤਾਂ ਹੁਣ ਦੀ ਗਰੰਟੀ ਦੇਵਾਂਗੇ। ਥਣ ਦੇਖ ਲੈ, ਦੰਦ ਦੇਖ ਲੈ ਬਾਈ, ਦੁੱਧ ਆ ਜਿਹੜਾ ਤੇਰੇ ਸਾਹਮਣੇ ਆ, ਕਿਲੋ ਅੱਧਾ ਕਿਲੋ ਪਾਈ ਆ।
ਤੂੰ ਐਂ ਕਹਦੇ ਭੋਰਾ ਬਣੀ
ਢੋਰਾ ਤਾਂ ਕਿਉਂ ਨਹੀਂ, ਉਹ ਤਾਂ ਹੁਣ ਬੱਚੇ ਦਾ ਦੁੱਧ ਨਾਲ ਹੀ ਪਲ ਰਹੇ ਨੇ ਸਾਲੇ। ਬੰਦੇ ਕਰਕੇ ਆਪਾਂ ਦੱਸਿਆ ਵੀ ਚੱਲ ਨਵਾਂ ਜਾਨਵਰ ਨੇ ਵੀਰੇ, ਚਾਰ ਬੱਚੇ ਨੇ, ਤੈਨੂੰ ਸੌਖਾ ਰਹੂਗਾ ਕੰਮ।
ਵੀ ਨਾਗਸ਼ੀ ਬਣਦੀ ਨਹੀਂ, ਨਾਲ ਤੂੰ ਵੀ ਚੱਲੇਗਾ।
ਹਾਂ, ਮੈਂ ਤਾਂ ਨਹੀਂ ਜਾਂਦਾ
ਕਰੀਏ ਕੁਛ ਹੋਰ ਆ ਕਿ ਚੱਲੀਏ?
ਚਲਿਏ ਮੈਂ।
ਨਾ ਮਾੜਾ ਜਿਹਾ ਖਰਚਾ। 30,000 ਦੀਆਂ ਦਿੰਨਾ, 31 ਦੀਆਂ ਦਿੰਨਾ, 32,000 ਦੀਆਂ ਦਿੰਨਾ, 32,000 ਦੀਆਂ ਬੱਕਰੀਆਂ, 32 ਦੀਆਂ।
ਨਾ। 40,000 ਦੀਆਂ ਬੱਕਰੀਆਂ ਲੈ ਜਾ ਤਾਇਆ, ਮੇਰੀਆਂ 40,000 ਦੀਆਂ ਲੈ ਜਾ ਮਹਾਰਾਜਾ, 40 ਦੀਆਂ। ਉਹ ਗੱਲ ਤਾਂ ਸੁਣ ਮੇਰੀ, 40,000 ਦੀਆਂ ਲੈ ਜਾ।
ਹਾਂ
ਹੁਣ ਆਪਾਂ ਦੇਣ ਵਾਲੀ ਓ ਗੱਲ ਕਰਦੇ ਆਂ ਬਾਈ।
ਹੁਣ ਇਹ ਦੇਣ ਵਾਲੀ ਗੱਲ ਕਰਦਾ, ਤੂੰ ਲੈਣ ਵਾਲੀ ਗੱਲ ਕਰ ਲੈ।
ਦੋ ਨੇ ਵੀਰੇ, ਚਾਰ ਬੱਚੇ।
32,000 ਲਾਤਾ ਜੀ ਇਹ ਮੁੰਡੇ ਪਿੱਛੇ।
ਬੱਕਰੀਆਂ ਭਾਈ ਦੇਖ ਲੈ, ਦੋ ਨੇ, ਚਾਰ ਬੱਚੇ।
ਚਾਰ ਬੱਚੇ ਨੇ ਵੀਰੇ, ਦੋ ਦੋ।
ਪੱਤੇ ਪੁੱਤੇ ਖਾਂਦੇ ਨੇ, ਐ ਵੀ ਚਲੇ ਮਾਰ ਨਹੀਂ ਖਾਂਦੇ, ਪਲ ਜਾਣਗੇ।
ਯਾਰ ਮਾਰ ਤਾਂ ਹੁਣ ਜਿਹੜੀ ਸੂਗੀ ਉਹਨੂੰ ਵੀ ਤਾਂ ਸਾਂਭਾਂਗੇ ਆਪਾਂ।
ਤੈਨੂੰ ਇਹ ਘਾਟਾ ਨਹੀਂ ਦਿੰਦੀਆਂ ਇਹ ਬੱਕਰੀਆਂ।
ਕਿਉਂ ਜੀ, 15 ਦਿਨ ਦਾ ਛਿਲੇ ਚੋਂ ਜਾਨਵਰ ਪਾਲਣਾ ਹੀ ਬੜਾ ਔਖਾ ਹੋ ਜਾਂਦਾ ਆ ਬਸ ਫਿਰ।
ਕਿਉਂ ਸਸਤਾ ਸੌਦਾ ਕਦੇ ਘਾਟਾ ਨਹੀਂ ਦਿੰਦਾ ਹੁੰਦਾ। ਠੀਕ ਹੈ ਗੱਲ?
ਕਿਉਂ ਜੀ, ਇੱਕ ਕਾਲੀ ਪਾਠਾ ਵੀਰੇ
ਕਰੀਏ ਕੁਛ
ਕਰ ਦੇ ਥੋੜਾ ਜਿਹਾ ਹੋਰ ਕਰ ਯਾਰ, ਕਰ ਥੋੜਾ ਜਿਹਾ ਹੋਰ ਕਰ ਦੇ,
ਆਓ ਗੱਡੀ
ਹੈ?
ਥੋੜਾ ਜਿਹਾ ਹੋਰ ਲਾ ਦੇ।
ਓਏ ਲੈ ਭਾਈ, ਕਹਿੰਦਾ ਥੋੜਾ ਜਿਹਾ ਹੋਰ ਕਰ ਦੇ।
ਕਾਹਨੂੰ ਤਾਇਆ, ਕੱਚੀ ਗੱਲ ਦਾ ਕੀ ਫਾਇਦਾ ਯਾਰ, ਬੱਚਿਆਂ ਵਾਲੀਆਂ ਬੱਕਰੀਆਂ ਨਹੀਂ ਮਿਲਦੀਆਂ।
ਤਾਇਆ ਜੇ ਕੱਚੀ ਕਰ ਗਿਆ ਨਾ, ਐ ਕਰੀ, ਜੇ ਤਾਇਆ ਕੱਚੀ ਗੱਲ ਕਰ ਗਿਆ ਨਾ, ਸਾਰਾ ਪੰਜਾਬ ਕੱਚੀ ਕਰ ਦੂ।
ਠੀਕ ਆ ਗੱਲ ਸਾਰਾ ਯਾਰ।
ਹਾਂ, ਤਾਇਆ ਤਾਂ ਪੱਕੀ ਗੱਲ ਕਰੂਗਾ ਤੇਰੇ ਨਾਲ।
ਆਓ ਆ ਗਈ ਇੱਕ ਪਾਠੂ ਆ ਤੇਰੇ ਭਲੂਣ ਆ ਇਹ ਤੀਜੇ ਆ।
ਆ ਪਲੂਣ ਐ, ਕੋਈ ਨਹੀਂ।
ਇਹਦਾ ਵਿਚਾਰੀਆਂ ਉਹੀ ਥੋੜੇ ਜਿਹਾ ਭੁੱਖ ਦੇ ਤੋੜੇ ਚ ਆਏ ਨੇ ਜਾਨਵਰ।
ਮੈਂ ਤਾਂ ਆਪਦੀ ਰੋਟੀ ਲੈਣੀ ਐ, ਇਹਨੇ ਬੱਕਰੀ ਲੈਣੀ ਐ। ਕਿਉਂ ਜੀ?
ਇੱਕ ਵੀਰੇ ਉਹ ਆ ਜੋੜਾ ਬੱਚਿਆਂ ਦਾ, ਜੋੜਾ ਹੀ ਇਹਦੇ ਥੱਲੇ ਆ।
ਫਿਰ ਤਾਂ ਕਾਹਨੂੰ ਕਾਹਨੂੰ ਤੂੰ ਐੜੇ ਤੇੜੇ ਜੇ ਕਰਦਾ ਹੈ?
ਚਾਰ ਬੱਚੇ ਹੋ ਗਏ। ਐੜੇ ਤੇੜੇ ਤੂੰ ਕਰਦਾ, ਮੈਂ ਨਹੀਂ ਕਰਦਾ।
ਮੈਂ ਤਾਂ ਅਗਲੇ ਦੀ ਗੁੰਜਾਇਸ਼ ਦੇਖ ਕੇ ਮੁੱਲ ਲਾਉਣਾ ਹੈ। ਹੁਣ ਇਹ ਕੀ ਅਗਲਾ ਵਧਾਉਣਾ ਹੈ? ਫਿਰ ਭਜਾਉਣਾ ਭਜਾ ਦੇ।
ਤੂੰ ਵਢਾ ਨਾ ਕਿਸੇ ਨੂੰ, ਠੀਕ ਆ ਗੱਲ, ਨਾ ਮੈਨੂੰ ਮਾਰਨਾ ਅਗਲੇ ਨੂੰ ਮਾਰ।
ਹਾਂ, ਜਾਈਏ ਬਾਗ ਜੀ, ਬਾਗ ਜੀ।
ਗੱਲਾਂ ਦੋ ਨੇ ਆਪਣੇ ਕੋਲੇ ਤਾਂ ਬਸ।
32,000 ਲਾਤਾ ਜੇ ਦੋ ਗੱਲਾਂ ਨੇ ਤੈਨੂੰ।
ਨਾ ਫੇਰ ਨਹੀਂ ਬਣਦੀ ਗੱਲ,
ਫਿਰ ਹੋਰ ਗੱਲ ਕਿਵੇਂ ਬਣੂਗੀ?
ਨਹੀਂ ਬਣਦੀ, ਫੇਰ ਨਹੀਂ ਬਣਦੀ।
ਕਿਵੇਂ ਬਣੂਗੀ ਗੱਲ?
ਕਿਉਂ ਜੀ, ਤੈਨੇ ਲੈ ਜਾਣੀ ਆ 38,000 ਦੀਆਂ ਬੱਕਰੀਆਂ ਲੈ ਜਾ।
38 ਕਿੰਨਾ ਹੁੰਦਾ ਹੈ?
ਇਹ ਤੂੰ ਹਿਸਾਬ ਲਾ ਨਾ ਕਿੰਨਾ ਹੁੰਦਾ।
ਹੈਂ?
30 ਤੇ 8।
ਅੱਛਾ, 30 ਤੇ 8। ਹੁਣ ਭੰਨੂਗੀ ਗੱਠ। ਲੈ ਤਾਂ ਹੀ ਦੇਖ ਲੈ ਚਰਨੇ ਦੇ ਬਾੜੇ ਚ ਕਿੰਨਾ ਇਕੱਠ ਕਰਦੇ ਆ ਬਈ ਕੁਛ।
ਕਰ।
ਜੇ ਖੁਸ਼ ਹੈ ਤਾਂ ਮਾਰ ਕੇ ਖੀਰ ਨਹੀਂ ਖਵਾਉਣੀ।
ਨਹੀਂ ਨਹੀਂ, ਖੁਸ਼ ਹੈ।
ਕਿਤੇ ਕਹਿ ਦੇ ਵੀ ਪਤਾ ਨਹੀਂ ਇਹ ਸਾਲੇ ਮਿਲੇ ਹੋਏ ਨੇ।
ਨਾ ਠੀਕ ਆ ਵੀਰੇ। ਯਾਰ ਮੇਰੀ ਗੱਲ ਸੁਣ,
ਮੇਰਾ ਨਹੀਂ ਲੱਗਦਾ ਤਾਏ ਦਾ ਮੁੰਡਾ ਇਹ, ਮੈਂ ਨਹੀਂ ਜਾਣਦਾ ਇਹਨੂੰ। ਮੰਡੀ ਮੰਡੀ ਚ ਯਾਰ ਬੇਲੀ ਸਾਰੇ। ਕਿਉਂ ਜੀ?
ਇਹ ਮੇਰਾ ਤਾਇਆ ਲੱਗਦਾ।
ਤਾਇਆ ਤਾਂ ਹੁਣ ਕਹੇਂਗੇ ਸਿਆਣੀਦਾਰੀ ਹੈ।
ਨਹੀਂ ਜਾਨੂ, ਇਹਦਾ ਐ ਲੱਗਦਾ ਜਿਵੇਂ ਬੜਾ ਭਾਈ ਹੁੰਦਾ ਤੇਰਾ।
ਕਿਤੇ ਕੱਲ ਨੂੰ ਇਹ ਕਹੇ ਵੀ ਪਤਾ ਨਹੀਂ ਸਾਲਿਆਂ ਨੇ ਡਰਾਮਾ ਬਾਜ਼ੀਆਂ ਕਰਕੇ ਮੈਨੂੰ ਬੱਕਰੀਆਂ ਲੈ ਕੇ ਦੇਤੀਆਂ।
ਕਿਉਂ ਜੀ?
ਬੱਕਰੀਆਂ ਦਾ ਸੌਦਾ ਟੁੱਟੇ ਹੀ ਪਿਆ ਹੈ। ਬੱਕਰੀਆਂ ਤੈਨੂੰ ਮੈਂ ਲੈ ਦੇਣਾ। ਪਸੰਦ ਨੇ? ਜਮਾ ਪਸੰਦ ਨੇ?
ਬਿਲਕੁਲ।
ਪੂਰੀਆਂ ਬਾ ਖਵਾ ਦਾਂਗੇ ਪੂਰੀਆਂ।
ਉਹ ਗੱਪਣਾ ਨਾਲ ਲੋਟ ਰਵਾਉਂਦੇ ਆ। ਕਿਉਂ ਬਈ
ਲੈ ਖਾ ਲੈ ਪੂਰੀਆਂ, ਕੁੱਟ ਚੂਰੀਆਂ।
ਦੱਸੇਗਾ ਕੋ ਤਾਂ ਹੀ ਲੈ।
ਬੱਕਰੀਆਂ ਵੇਚਤੀਆਂ ਤੇਰੀਆਂ ਮੈਨੇ ਕਰਦੀਆਂ। ਚੱਲ
ਨਹੀਂ ਹੁੰਦੀਆਂ।
ਬਸ ਹੁਣ ਸਹੀ ਹੈ।
35 ਦੀਆਂ ਹੋ ਗਈਆਂ
ਓ ਯਾਰ ਤਾਇਆ ਕੀ ਫਾਇਦਾ, ਜਾਂ 37,000 ਦੀਆਂ ਬੱਕਰੀਆਂ ਲੈ ਜਾ, ਕੀ ਫਾਇਦਾ ਆ।
ਜਾਂ 36 ਦੀਆਂ ਹੋ ਗਈਆਂ। ਪਰੇ ਹਟ, ਪਿੱਛੇ ਥੋੜੀ ਮੋੜਾਂਗੇ ਅਸੀਂ ਸਾਈ। ਹਾਂ, ਮੈਂ ਨਹੀਂ ਖਾੜਾ ਖਰਾਬ ਕਰਦਾ।
ਇਹ ਗੱਬਣਾ ਨਾਲੋਂ ਵਧੀਆ ਰਾਇ ਦਿੱਤੀ ਆ ਵੀ ਸੂਈਆਂ ਹੋਈਆਂ ਲੈ ਜਾ ਬਾਈ, ਠੀਕ ਆ ਗੱਲ ਆ।
ਗੂ ਮੂਚੋ ਲਿਕੜੇ ਪਏ ਨੇ ਬੱਚੇ।
ਕਿਉਂ ਜੀ, ਹੁਣ 15 15 20 20 ਦਿਨਾਂ ਦੇ ਕੁਝ ਵੀ ਨਹੀਂ ਹੈਗਾ ਵੀਰੇ।
ਕੋਈ ਕਿਸੇ ਨੂੰ ਮੋਕ ਨਹੀਂ, ਕਿਸੇ ਨੂੰ ਚਿਰਕੀ ਨਹੀਂ। ਕੱਲ ਨੂੰ ਸੂਣਗੀਆਂ ਬੱਕਰੀਆਂ, ਕੋਈ ਵੱਧ ਪੀ ਗਿਆ, ਕੋਈ ਘੱਟ ਪੀ ਗਿਆ, ਬੁਰੇ ਹਾਲ ਬਾਂਕੇ ਦਿਹਾੜੇ ਹੁੰਦੇ ਫਿਰਨਗੇ।
ਯਾਰ ਇਹ ਤਾਂ ਚੁੰਗੀਆਂ ਚੰਗੀਆਂ ਫਿਰਦੀਆਂ ਹੁਣ। ਹਾਂ ਉਹਦੇ ਪੱਤੇ ਖਾਂਦੇ ਨੇ ਵੀਰੇ, ਪੱਤੇ ਖਾਂਦੇ ਨੇ, ਦੇਖ ਇੱਧਰ ਪੱਤੇ ਖਾਂਦੀਆਂ ਨੇ।
ਇਹ ਸਾਲੇ ਪੱਤਾ ਤਾਂ ਖਾਂਦੇ ਨੇ ਬਾਈ, ਇਹ ਪੱਤੇ ਤਾਂ ਖਾਂਦੇ ਨੇ।
ਖਾਂਦੇ ਨੇ, ਕੋਈ ਗੱਲ।
ਫੇਰ
ਔਰ ਇੱਕ ਗੱਲ ਹੋਰ ਕਰ, ਸਾਲਿਆਂ ਨੂੰ ਹੁਣ ਚੱਕ ਲਾਨੇ ਆ, ਮੇਰੇ ਨਾਲ ਤੋਰ।
35 3500 ਦੇ ਹੁਣ ਵੇਚਦਾ ਨਾ ਗੋਦੀ ਚੱਕ ਕੇ, ਜੇ ਨਾ ਵੇਚਦਿਆਂ 14,000 ਤਾਂ ਓਏ 14,000 ਤਾਂ ਆਪਣਾ ਹੁਣੀ ਤਿਆਰ ਹੁੰਦਾ।
ਉਹ ਨਾਲ ਪਲ ਜਾਣਗੇ ਵਿਚਾਰੇ।
ਸਾਰਾ ਸਿਆਲ ਕਰਾਉਣਗੀਆਂ ਤੇਰੀ ਬੱਕਰੀਆਂ ਚਾਹ, ਕਿਸੇ ਦੇ ਗਲਾਸੀ ਲੈ ਕੇ ਨਹੀਂ ਜਾਣ ਦਿੰਦੀਆਂ। ਇਹਨਾਂ ਨੂੰ ਰਜਾ ਕੇ ਰੱਖੇਗਾ ਜੇ। ਹੁਣ ਘਰੇ ਕੰਧ ਨਾ ਬੰਨਤੀਆਂ, ਧੁੱਪੇ ਖੜੀਆਂ ਨੇ, ਤੂੰ ਫਿਰੇਂਗਾ ਕੋਟ ਪੈਂਟ ਪਾ ਕੇ ਜੈਂਟਲਮੈਨ ਹੋ ਕੇ, ਫਿਰ ਕਿੱਥੋਂ ਦੇਣਗੀਆਂ ਦੁੱਧ?
ਇਹ ਵੀਰੇ ਦੱਸਾਂ ਗੱਬਣਾ ਨਾਲੋਂ ਤੈਨੂੰ ਇਹ ਫਾਇਦੇ 'ਚ ਨੇ, ਠੀਕ ਆ ਗੱਲ, ਬੱਚੇ ਨੇ ਨਾਲ।
ਨਹੀਂ, ਮੇਰਾ ਵੀ ਜ਼ਿਮੀਂਦਾਰ ਹੈ, ਮੈਂ ਉਹ ਹੈ ਨਹੀਂ ਕੋਟ ਪੈਂਟ ਪਾ ਕੇ।
ਕਿਉਂ ਜੀ?
ਬੱਕਰੀਆਂ ਦਵਾਤੀਆਂ ਆਈ ਵਧੀਆ। ਹਾਂ, ਕੰਮ ਕਰਤਾ ਤੇਰਾ ਵਧੀਆ। ਹਾਂ, ਕਿੱਥੇ ਉਹ ਇਹ ਕੀ ਹੈ?
10,000 ਗੂਗਲ ਪੇ ਕਰਾ ਲੇਗਾ?
ਹਾਂ, ਕਰਾ ਲੂਗਾ। ਲੋਟ ਆ ਯਾਰ ਸੌਦਾ ਇਹ, ਹੈਨਾ?
ਬੱਚੇ ਨੇ ਯਾਰ, ਆਹ ਪੱਤੇ ਖਾ ਰਹੇ ਨੇ ਬਾਈ, ਇਹਦੇ ਫਾਇਦੇ ਦੀ ਗੱਲ ਕਰੀਏ ਆਪਾਂ ਤਾਂ। ਫੜੋ ਜੀ, ਸਾਈ ਵਾਲਾ ਤੁਹਾਡੇ ਕੋਲੇ ਆ ਗਿਆ।
ਆ ਗਿਣ ਲੈ ਬਈ ਕਿੰਨੇ ਨੇ ਬੱਕਰੀਆਂ ਭਾਈ।
ਆਹ ਦੋਨੇ ਹੀ ਨੇ ਵੀਰੇ, ਚਾਰ ਬੱਚੇ ਨੇ ਬਾਈ।
ਹਾਂ ਹਾਂ, ਦੋਏ ਨੇ।
ਆਹ ਤਾਂ ਪਹਿਲੇ ਸੂਏ ਆ, ਤੀਜੇ ਆ ਵੀਰੇ, ਚਾਰ ਬੱਚੇ ਨੇ ਵੀਰੇ।
ਆ ਦੋ ਬੱਕਰੀਆਂ, ਚਾਰ ਬੱਚੇ ਨੇ।
ਢਿੱਡ ਭਰਾਈ ਆਈ ਯਾਰ ਇਹਨਾਂ ਦਾ। ਹੱਥ ਨੂੰ ਇੰਨੇ ਕੁ ਦਾਣੇ ਪਾ ਦਿਆ ਕਰੀ ਵਿਚਾਰੀਆਂ ਨੂੰ, ਪਾਈਆ ਪਾਈਆ ਜਾਨ ਬਣ ਜੂ ਬੱਕਰੀਆਂ ਚ। ਕਿਉਂ ਜੀ? ਆ ਗਿਣ ਬਾਈ,
ਸੂਈਆਂ ਦੋਨੇ।
ਚਾਰ ਬੱਚੇ ਨੇ ਜੀ।
ਠੀਕ ਆ ਯਾਰ।
ਉਹ ਜੇ ਢਿੱਡ ਭਰਾ ਕੇ ਰੱਖੂ ਪੂਪੀ ਫਿਰ ਤਾਂ ਸਭ ਕੁਛ ਹੈ ਭਾਈ, ਜੇ ਅਗਲਾ ਊਈਂ ਭੁੱਖੀਆਂ ਮਾਰੂ ਫਿਰ ਕੁਛ ਵੀ ਨਹੀਂ। ਕੀ ਹੈ?